ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਜਿਹੜਾ ਬੰਦਾ ਨਾ ਪੁਲਿਸ ਦਾ ਟੌਟ ਬਣ ਜਾਂਦਾ ਨਾ, ਪੁਲਿਸ ਉਹਦੀ ਸਜ਼ਾ ਮਾਫ ਕਰ ਦਿੰਦੀ ਆ। ਹੁਣ ਇੱਥੇ ਤਾਂ ਬਿਮਾਰੀ ਦਾ ਬਹਾਨਾ ਲਾ ਕੇ ਗਏ ਆ ਵੀ ਇਹ ਠੀਕ ਨਹੀਂ ਦੀਪ ਤੇ ਇਹਦੀ ਮੈਂ ਦਵਾਈ ਲੈ ਆਵਾਂ। ਹੁਣ ਕੀ ਪਤਾ ਡਾਕਟਰ ਕੋ ਗਏ ਆ, ਵਕੀਲ ਕੋ ਗਏ ਆ ਕਿ ਪੁਲਿਸ ਕੋ ਗਏ ਆ। ਮੈਨੂੰ ਤੇ ਇਹੋ ਹੀ ਡਰ ਵੱਡ ਵੱਡ ਖਾਈ ਜਾਣ ਡਿਆ ਵਾ।
ਉਹ ਜੇ ਪੁੱਤ ਇਦਾਂ ਦੀ ਗੱਲ ਵਾ ਨਾ, ਤੇ ਤੂੰ ਮੇਰਾ ਪੁੱਤ ਆਪਣਾ ਧਿਆਨ ਰੱਖਿਆ ਕਰ ਤੇ ਚੱਲ ਅਸੀਂ ਵੀ ਆਪਣਾ ਧਿਆਨ ਰੱਖਦੇ ਹਾਂ ਇੱਥੇ।
ਹੂੰ। ਉਹ ਧਿਆਨ ਤੇ ਡੈਡੀ ਜੀ ਰੱਖਣਾ ਪੈਣਾ ਵਾ, ਹੁਣ ਮੈਂ ਛੁੱਟੀ ਵੀ ਨਹੀਂ ਆ ਸਕਦਾ।
ਉਹ ਤੇ ਆਪ ਬਚਦੇ ਫਿਰਨ ਡੇ ਆ, ਉਹਨਾਂ ਸੰਦੀਪ ਵਾਲੇ ਕਿੱਥੋਂ ਆਉਣਾ ਵਾ?
ਮੈਂ ਤਾਂ ਅੱਗੇ ਸੋਚਣ ਡਿਆ ਸੀ, ਇਹ ਤੇ ਹੁਣ ਰੱਬ ਹੀ ਆ ਕਿ ਕੋਈ ਢੋ ਮੇਲਾ ਬਣਾਵੇ ਕੋਈ ਤੇ ਉਹਨਾਂ ਦੇ ਆਪਣੇ ਦਿਮਾਗ 'ਚ ਕੋਈ ਇਹੋ ਜਿਹੀ ਗੱਲਬਾਤ ਆਵੇ ਤੇ ਫੜੇ ਜਾਣ।
ਮੇਰਾ ਇਰਾਦਾ ਇਹ ਬਣ ਡਿਆ ਵਾ, ਮੈਂ ਵੀ ਚੁੱਪ ਚਪੀਤੀ ਨਾ ਇਹਨਾਂ ਨੂੰ ਦੱਸੇ ਬਿਨਾਂ ਹੀ ਇੱਥੋਂ ਚਲ ਜਾ। ਕੋਈ ਗੱਲ ਨਹੀਂ, ਰਹੀ ਜਾਓ ਉਹਨਾਂ ਦੇ ਨਾਲ। ਜੇ ਤੁਹਾਨੂੰ ਨਾ ਨਾ ਪੁਲਿਸ ਨੂੰ ਫੜਾਇਆ ਨਾ ਤੇ ਮੈਨੂੰ ਰਮਨ ਨਾ ਕਿਹੋ। ਉਹਨਾਂ ਦੀ ਚਲਾਕੀ ਦਾ ਮੈਨੂੰ ਪਤਾ ਵਾ ਵੀ ਕਰਦੇ ਕੀ ਫਿਰਨ ਡਏ ਆ।